ਆਣਾ ਯਾਰ ਰੋਕ ਟੋ ਯਾਰ ਮੈਂ ਤੁਹਾਨੂੰ ਨਾ ਮਾਰੀ ਬੁਆਨੀ ਓਏ ਲਾਈਵ ਨੇ ਬਿਜ਼ਾਰ ਰੱਖੀ ਜੀ ਹਾਂ ਜੀ ਜੀ ਮੈਂ ਜਰਦਾਸ ਕਰਨ ਲਈ ਪਹੁੰਚਿਆ ਭਰਤੀ ਮਹਿਮ ਸ਼ੁਰੂ ਕੀਤੀ ਜਾਣੀ ਹੈ ਕਿਸ ਤਰ੍ਹਾਂ ਹੋਏਗੀ ਇਹ ਭਰਤੀ ਅਰਦਾਸਵਾਲ ਕਿਸ ਤਰ੍ਹਾਂ ਦੀ ਮਹਿਮ ਹੋਏਗੀ ਥੋੜਾ ਜਿਹਾ ਜਾਣਕਾਰੀ ਦੇ ਦਿਓ ਸਭ ਤੋਂ ਪਹਿਲਾਂ ਸਾਰੇ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਅਕਾਲ ਤੌਰ ਸਾਬ ਤੋਂ ਸਾਡੀਆਂ ਸੰਸਥਾਵਾਂ ਜਿਹੜੀਆਂ ਹਮੇਸ਼ਾ ਸੇਧ ਲੈ ਕੇ ਚੱਲਦੀਆਂ ਇੱਕ ਰਾਜਨੀਤਿਕ ਜਿਹੜੀ ਸੰਸਥਾ ਸੀ ਸਾਡੀ ਸ਼੍ਰੋਮਣੀ ਕਾਲੀ ਦਲ ਉਹ ਇੱਥੇ ਹੀ ਸੱਜ ਗਈ ਜਦੋਂ 14 ਦਸੰਬਰ 1920 ਨੂੰ ਇਹਦਾ ਆਗਾਜ਼ ਕੀਤਾ ਗਿਆ ਇਸ ਈਕਾਤਾ ਸਭ ਤੋਂ ਕੀਤਾ ਗਿਆ ਸਮੇਂ ਦੇ ਨਾਲ ਇਸ ਸ਼੍ਰੋਮਣੀ ਕਾਲੀ ਦਲ ਨੇ ਬਹੁਤ ਵੱਡੀਆਂ ਮੱਲਾ ਮਾਰੀਆਂ ਬੜੀ ਵੱਡੀ ਸੇਵਾ ਕੀਤੀ ਔਰ ਇਹਦਾ ਕੰਮ ਸੀ ਜਿਹੜਾ ਉਹ ਸੀ ਸ਼੍ਰੋਮਣੀ ਗੁਰਦਾਰਾ ਪ੍ਰੰਧ ਕਮੇਟੀ ਦੇ ਆਲੇ ਦੁਆਲੇ ਬਾੜ ਬਣ ਕੇ ਖਲੋਣਾ ਤੇ ਸ਼੍ਰੀ ਅਕਾਤਸਰ ਦੀ ਮਾਨ ਮਰਿਆਦਾ ਨੂੰ ਦੁਨੀਆਂ ਵਿੱਚ ਪਹੁੰਚਾਉਣਾ ਉਹ ਸਾਰੀਆਂ ਗੱਲਾਂ ਬੜੇ ਵਧੀਆ ਟੰਗਾਂ ਚੱਲੀਆਂ ਔਰ ਲੋਕਾਂ ਦੇ ਜਿਹੜਾ ਕੌਮ ਦਾ ਇਤਿਹਾਸ ਸੀਗਾ ਉਹ ਬੜਾ ਸਨੈਰੀ ਅੱਖਰਾਂ ਵਿੱਚ ਲਿਖਿਆ ਗਿਆ ਬੜੀਆਂ ਪ੍ਰਾਪਤੀਆਂ ਵੀ ਕੀਤੀਆਂ ਬੜੀਆਂ ਸਰਕਾਰਾਂ ਵੀ ਬਣਾਈਆਂ ਬਹੁਤ ਸਾਰੀ ਸੰਘਰਸ਼ ਵੀ ਕੀਤੇ ਬੜੀਆਂ ਕੁਰਬਾਨੀਆਂ ਵੀ ਕੀਤੀਆਂ ਤੇ ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਦੁਨੀਆਂ ਵਿੱਚ ਉਸ ਨਕਸ਼ੇ ਵਿੱਚ ਆਇਆ ਜਿਹੜਾ ਕੁਰਬਾਨੀਆਂ ਦਾ ਇਤਿਹਾਸ ਕਿਤੇ ਭੁੱਲਿਆ ਨਹੀਂ ਜਾ ਸਕਦਾ ਸਮੇਸਬੀ ਨਹੀਂ ਹੈ ਕਿ ਅੱਜ ਜਿਹੜਾ ਲੋੜ ਕਿਉ ਪਈ ਕੁਝ ਸਮੇਂ ਤੋਂ ਸਾਡੀ ਸਿੱਖ ਸੋਚ ਜਿਹੜੀ ਸੀ ਉਹ ਸਾਡੇ ਕੁਝ ਵਰਕਰਾਂ ਵਿੱਚੋਂ ਕੁਝ ਲੀਡਰਾਂ ਵਿੱਚੋਂ ਗਵਾਚ ਗਈ ਜਿਹਦੇ ਕਾਰਨ ਜਿਹੜੀ ਸਿੱਖ ਸੋਚ ਵਾਲੀ ਸੰਗਤ ਸੀ ਜਾਂ ਪੰਥਕ ਸੋਚ ਵਾਲੀ ਸੰਗਤ ਸੀ ਉਹ ਸਾਡੇ ਤੋਂ ਦੂਰੀ ਬਣਾ ਬੈਠੀ ਉਹਦਾ ਕਾਰਨ ਸੀ ਕੋਈ ਸਾਡੇ ਕੋਲੋਂ ਗਲਤੀਆਂ ਹੋ ਗਈਆਂ ਕੁਝ ਅਵਗਿਆ ਹੋਈਆਂ ਤੇ ਕੌਮ ਦੀ ਆਵਾਜ਼ ਸੀ ਕਿ ਸਾਰੇ ਆਓ ਉਸੇ ਪਲੇਟਫਾਰਮ ਤੇ ਬੈਠੋ ਸ਼੍ਰੀ ਅਕਾਤਰ ਸਾਹਿਬ ਦੇ ਫਸੀਲ ਦੇ ਸਾਹਮਣੇ ਖੜੇ ਹੋ ਕੇ ਚੋਕ ਕੌਮ ਦੇ ਕੋਲੋਂ ਜੋ ਸਾਡੇ ਵਰਕਰਾਂ ਕੋਲੋਂ ਗਲਤੀਆਂ ਹੋਈਆਂ ਲੀਡਰਾਂ ਕੋਲੋਂ ਗਲਤੀਆਂ ਹੋਈਆਂ ਉਹਦੀ ਅਰਦਾਸ ਕਰੋ ਤੇ ਮਾਫੀ ਮੰਗੋ ਉਹ ਸਾਰੀ ਕਿਉਂਕਿ ਅਸੀਂ ਸਦਾ ਇਕਬਾਲ ਸਿੰਘ ਝੁੰਡਾ ਦੇ ਕਮਾਂਡ ਇੱਥੇ ਕਮੇਟੀ ਬਣਾਈ ਸੀ ਤੇ ਪੂਰੇ ਪੰਜਾਬ ਵਿੱਚ ਕਮੀ ਪੂਰੇ ਪੰਜਾਬ ਚ ਹੁੰਦਿਆ ਹੋਇਆ ਇੱਕ ਆਵਾਜ਼ ਨਿਕਲੀ ਸੀ ਕਿ ਜਦ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸ਼੍ਰੀ ਅਕਾਤਰ ਸਾਹਿਬ ਦੇ ਉੱਤੇ ਸਨਮੁਖ ਹੋ ਕੇ ਮਾਫੀ ਨਹੀਂ ਮੰਗਦੀ ਉਨੀ ਚਿਰ ਤੱਕ ਕੌਮ ਮਾਫ ਨਹੀਂ ਕਰ ਸਕਦੀ ਅਸੀਂ ਆਵਾਜ਼ ਉਠਾਈ ਜਦੋਂ ਨਹੀਂ ਬਿਲਕੁਲ ਬੰਨਿਆ ਗਿਆ ਹਾਰ ਕੇ ਕੁਝ ਲੀਡਰ ਜਿਹੜੇ ਸਿਰ ਵੱਖਰੇ ਹੋਏ ਤੇ ਉਹਨਾਂ ਨੇ ਜਾ ਕੇ ਫਿਰ ਉੱਥੇ ਆਪਣੀ ਆਵਾਜ਼ ਨੂੰ ਬੁਲੰਦ ਕੀਤਾ ਸ਼੍ਰੀ ਕਾਦਰ ਸਾਹਿਬ ਤੋਂ ਸਾਨੂੰ ਹੁਕਮ ਹੋਇਆ 2 ਦਸੰਬਰ ਨੂੰ ਇੱਕ ਕੌਮ ਨੂੰ ਵੱਡੀ ਰਾਤ ਮਿਲੀ ਪਾਰਟੀ ਨੂੰ ਵੱਡੀ ਰਾਤ ਮਿਲੀ ਹਰ ਸ਼ਖਸ ਜਿਹੜਾ ਸੀ ਉਹਨੂੰ ਸਕੂਨ ਹੋਇਆ ਕਿ ਇੱਥੋਂ ਜਿਹੜਾ ਆਵਾਜ਼ਾ ਦਿੱਤਾ ਗਿਆ ਸੀ ਕਿ ਹੋਏ 71 ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋਲੀ ਬੁਲਾਏ ਇੱਕ ਦਿਨ ਧਾਰਮਿਕ ਤੌਰ ਤੇ ਜਿਹੜੀਆਂ ਵਗਿਆ ਹੋਈਆਂ ਸੀ ਉਹਦੀ ਵੀ ਜਦੋਂ ਤਨਖਾਹ ਲੱਗਣੀ ਸੀ ਤਨਖਾਹ ਲੱਗੀ ਸਾਡੇ ਵਰਗਿਆਂ ਨੂੰ ਵੀ ਸੇਵਾ ਲੱਗੀ ਔਰ ਸਾਰਿਆਂ ਨੇ ਖਿੜੇ ਮੱਥੇ ਪ੍ਰਵਾਨ ਕੀਤੀ ਤਨਖਾਹ ਵੀ ਨਭਾਈ ਸੇਵਾ ਵੀ ਕੀਤੀ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਵੀ ਪ੍ਰਾਪਤ ਹੋਈ ਬਖਸ਼ਿਸ਼ ਹੋਈ ਲੇਕਿਨ ਜਿਹੜੀ ਸੰਸਥਾ ਜਿਹਦੇ ਕਰਕੇ ਦੁਬਤਾ ਪਈ ਸੀ ਜਿਹਦੇ ਕਰਕੇ ਲੋਕਾਂ ਦੇ ਵਿੱਚ ਬਖਰੇਮਾ ਪਿਆ ਸੀ ਉਹ ਮੱਤ ਜਿਹੜੇ ਮਨ ਜਿਹੜੀ ਸਾਡੀ ਮਨਾਂ ਦੀ ਦੂਰੀ ਸੀ ਉਹਨੂੰ ਬਣਾਉਣ ਵਾਸਤੇ ਇਕੱਤਰ ਕਰਨ ਵਾਸਤੇ ਸ਼੍ਰੀ ਅਕਾਲਤਾ ਸਾਬ ਤੋਂ 7 ਮੈਂਬਰੀ ਕਮੇਟੀ ਆਰਗੇਨਾਈਜ਼ ਕੀਤੀ ਗਈ ਉਹਨਾਂ ਦੇ ਵਿੱਚੋਂ ਵੀ ਪ੍ਰਧਾਨ ਸਾਹਿਬ ਨੂੰ ਕਨਵੀਨਸ਼ਨ ਲਾਇਆ ਪਰ ਦਬਾਅ ਹੇਠ ਵਸਦਲੀ ਕਰਕੇ ਕਮਜ਼ੋਰੀ ਕਰਕੇ ਅਭਿਸੀਫਾ ਦੇ ਕੇ ਚਲੇ ਗਏ ਸਾਬਕਾ ਪ੍ਰਧਾਨ ਪਟੂੰਗਰ ਸਾਹਿਬ ਅਸਤੀਫਾ ਦੇ ਕੇ ਚਲੇ ਗਏ ਪਰ ਫਿਰ ਵੀ ਪੰਜ ਮੈਂਬਰੀ ਕਮੇਟੀ ਨੂੰ ਮਾਨਤਾ ਮਿਲੀ ਕਿ ਤੁਸੀਂ ਆਪਣੀ ਵਿਧੀ ਵਿਧਾਨ ਅਨੁਸਾਰ ਭਰਤੀ ਸ਼ੁਰੂ ਕਰੋ ਬਿੱਤੇ ਦਿਨ ਅੰਤਰੀ ਅਰਦਾਸ ਕੀਤੀ ਸ਼੍ਰੀ ਅਕਾਲਤਾ ਸਾਹਿਬ ਤੇ ਆ ਕੇ 18 ਮਾਰਚ ਨੂੰ ਸ਼ੁਰੂ ਕਰਨ ਵਾਸਤੇ ਅਰਦਾਸ ਕੀਤੀ ਸੀ ਉਹਦੇ ਵਾਸਤੇ ਅਸੀਂ ਆਏ ਕਿ ਜਿਹੜਾ ਕਿਹਾ ਜਾ ਰਿਹਾ ਕਿ ਇਹ ਫੇਕ ਭਰਤੀ ਆ ਗੁੰਮਰਾਹ ਕੀਤਾ ਜਾ ਰਿਹਾ ਭਰਤੀ ਦੇ ਨਾਮ ਤੇ ਤਾਂ ਉਹਦੇ ਬਗੈਰ ਚਲੋ ਅਸੀਂ ਅਸੀਂ ਕਿਸੇ ਕੋਈ ਸਰਟੀਫਿਕੇਟ ਨਹੀਂ ਲੈਣੇ ਅਸੀਂ ਤਖਤ ਸਾਹਮਣੇ ਆਈ ਹਾਂ ਤਖਤ ਦੀ ਮਹਾਨਤਾ ਨੂੰ ਬਰਕਰਾਰ ਰੱਖਾਂਗੇ ਸਤਿਕਾਰ ਰੱਖਾਂਗੇ ਕੌਮ ਸਾਡੇ ਕੋਲ ਜਵਾਬ ਮੰਗੇਗੀ ਉਹਨਾਂ ਨੂੰ ਜਵਾਬ ਦੇਣਾ ਨਵੀਂ ਪਾਰਟੀ ਹੋਏਗੀ ਕਿ ਕਿਸ ਤਰ੍ਹਾਂ ਦੀ ਭਰਤੀ ਹੋਏਗੀ ਸ਼੍ਰੀ ਅਕਾਲੀ ਦਰ ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ ਜਿਹੜੀ ਪਹਿਲੇ ਭਰਤੀ ਕੀਤੀ ਉਹ ਦੇਖੋ ਸ਼੍ਰੀ ਅਕਾਲਤਾ ਸਰ ਦਾ ਜੋ ਹੁਕਮ ਹੋਇਆ ਸੀ ਅਸੀਂ ਉਹਦੇ ਅਨੁਸਾਰ ਭਰਤੀ ਕਰ ਰਹੇ ਹਾਂ ਉਹਨਾਂ ਨੇ ਆਪਣੇ ਆਪ ਕੀਤੀ ਹੈ ਉਹ ਆਪਣਾ ਦਲ ਬਣਖੜਾ ਬਣਾਉਣਾ ਚਾਹੁੰਦੀ ਹੁਣ ਕਹਿ ਨਹੀਂ ਸਕਦੇ ਪਰ ਅਸੀਂ ਸ਼੍ਰੋਮਣੀ ਅਕਾਲੀ ਦਲ ਜਿਹੜਾ 1920 ਚ ਉਸਰਿਆ ਸੀ ਉਹਦੇ ਅਨੁਸਾਰ ਸੀ ਕੌਮ ਨੂੰ ਇਕੱਠੇ ਕਰਨਾ ਯਾਨੀ ਕਿ ਅੱਜ ਦੀ ਭਰਤੀ ਜਿਹੜੀ ਸਰਪ੍ਰਵਾਨਤ ਮੰਨੀ ਜਾਏਗੀ ਦੇਖੋ ਜਦੋਂ ਸ਼੍ਰੋਮਣੀ ਅਕਾਲੀ ਦਲ ਸਭ ਸਰਪ੍ਰਵਾਨਤ ਹੈ ਤੇ ਆਟੋਮੈਟਿਕਲੀ ਜਿਹੜੀ ਇਹ ਭਰਤੀ ਹੈ ਉਹਦੀ ਦਿਸ਼ਾ ਨਿਰਦੇਸ਼ ਹੋਏਗੀ ਤੇ ਸਰਪ੍ਰਵਾਨਤ ਹੀ ਹੋਏਗੀ ਜਿਹੜੇ ਕੱਲ ਬੇਨਤੀ ਕਰਦੇ ਜਿਹੜੇ ਸਾਰੇ ਵੀ ਆਪ ਨੂੰ ਉਹਦਾ ਮੈਂ ਜਵਾਬ ਕੀ ਦਿਆਂ ਜੀ ਜਿਨ੍ਹਾਂ ਲੋਕਾਂ ਨੇ ਅੱਜ ਕੌਮ ਨੂੰ ਪਾਰ ਕੇ ਰੱਖ ਦਿੱਤਾ ਜਿਨ੍ਹਾਂ ਨੇ ਪਾਰਟੀ ਦੀ ਤਬਾਹੀ ਦੇ ਕੰਡਿਆਂ ਤੇ ਲਾ ਕੇ ਖੜਾ ਕਰ ਦਿੱਤਾ ਉਹਨਾਂ ਦੇ ਬੰਦ ਜਵਾਬ ਨਹੀਂ ਦੇਣਾ ਚਾਹੀਦਾ ਕੱਲ ਇੱਕ ਅਪੀਲ ਕੀਤੀ ਗਈ ਕਿ ਸਾਰੇ ਆਗੂ ਇਕੱਠੇ ਹੋਣਾ ਚਾਹੀਦੇ ਹਾਂ ਅਸੀਂ ਅਸੀਂ ਅਪੀਲ ਕਰਦੇ ਹਾਂ ਜੀ ਸਾਰੇ ਆਓ ਸ਼੍ਰੀ ਹਕਮਤਾਰ ਸਾਹਿਬ ਦੀ ਸ਼ਰਨ ਚਾਓ ਜਿੱਥੇ ਤੁਹਾਨੂੰ ਉਪਦੇਸ਼ ਦਿੱਤਾ ਗਿਆ ਸੀ ਆਦੇਸ਼ ਜਾਰੀ ਕੀਤਾ ਗਿਆ ਸੀ ਉਸ ਆਦੇਸ਼ ਦੇ ਅਨੁਸਾਰ ਚੱਲੋ ਬਲਵਿੰਦਰ ਸਿੰਘ ਮੈਂਬਰ ਕਮੇਟੀ ਦਾ ਇਹ ਜਿਹੜੀ ਪ੍ਰਤੀਕ ਇਹ ਮੰਨੀ ਜਾਏਗੀ ਬਿਲਕੁਲ ਜੀ ਬਲਵਿੰਦਰ ਸਿੰਘ ਭੁੰਦਲ ਵਾਲੋ ਜੱਥੇਦਾਰਾਂ ਨੂੰ ਤੁਸੀਂ ਇਕੱਲੇ ਇਕੱਲੇ ਤੁਸੀਂ ਇਕੱਲੇ ਤੁਸੀਂ ਇਕੱਲੇ ਇਕੱਲੇ ਨਾਂ ਲੈ ਕੇ ਕਿਉਂ ਮੈਨੂੰ ਪੁੱਛਦੇ ਹੋ ਬਿੰਦਰ ਸਿੰਘ ਭੁੰਦਲ ਉਹ ਮੈਂ ਉਹਨਾਂ ਕੋਈ ਸਰਟੀਫਿਕੇਟ ਹੀ ਲੈਣਾ ਜੀ ਉਹ ਇੱਕ ਮਿੰਟ ਇੱਕ ਮ ਬੀਜੇਪੀ ਇੱਕ ਸ਼ਾਸਕੀ ਪਾਰਟੀ ਹੈ ਉਹਨੇ ਆਪਣਾ ਕੰਮ ਕਰਨਾ ਸ਼੍ਰੋਮਣੀ ਕਾਲਤਾ ਨੇ ਆਪਣਾ ਕੰਮ ਕਰਨਾ ਹੁੰਦਾਂ ਨੂੰ ਪਤਾ ਹੋਏਗਾ ਜਿਹਨਾਂ 23 ਸਾਲ ਉਹਨਾਂ ਕੱਟੇ ਐ ਉਥੇ ਰਾਜ ਸਭਾ ਚ ਰਹੇ ਐ ਉਹਨਾਂ ਨਾਲ ਐਮਪੀ ਰਹੇ ਐ ਮੰਤਰੀ ਰਹੇ ਉਹਨਾਂ ਨੂੰ ਪਤਾ ਹੋਣਾ ਕਿ ਉਹ ਕੀ ਕਹਿੰਦੇ ਐ ਕੀ ਬੀਜੇਪੀ ਸਾਨੂੰ ਕਹੇਗੀ ਕਿ ਸ਼੍ਰੀ ਕਾਲਤਾ ਸਾਹਿਬ ਦੀ ਛਤਰ ਛਾਇਆ ਥੱਲੇ ਆਓ ਕੀ ਬੀਜੇਪੀ ਸਾਨੂੰ ਕਹੇਗੀ ਕਿ ਉਹਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੱਲੋ ਕਿ ਬੀਜੇਪੀ ਨੇ ਸਾਨੂੰ ਇ ਇਧਰ ਨੂੰ ਤੋੜਨਾ ਗੁਰੂ ਆਲੇ ਪਾਸੇ ਨੂੰ ਉਹਨਾਂ ਨੇ ਉਹਨਾਂ ਨੇ ਕਿਹਾ ਕਿ ਇੱਥੋਂ ਦੀ ਮਰਿਆਦਾ ਸਿਧਾਂਤ ਬਚਾ ਕੇ ਰੱਖੋ ਇਹ ਤਾਂ ਸਾਡੇ ਸਿੱਖਾਂ ਦਾ ਫਰਜ਼ ਬੰਦਾ ਸੀ ਸਿੱਖ ਜਿਹੜੇ ਆ ਉਸ ਮर्यादा ਤੋਂ ਰਹੀ ਐ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਐ ਇੰਨਾ ਕੁਝ ਹੋਣ ਤੋਂ ਬਾਅਦ ਉਹਨਾਂ ਦਾ ਵਾਪਸ ਹੁਣ ਲੱਗਦਾ ਤਾਂ ਵੀ ਚਾਏ ਜੀ ਦੇਖੋ ਮੈਂ ਮੈਂ ਕਿਸੇ ਵਾਰ ਕੀ ਕਹਾਂ ਹਰਜਿੰਦਰ ਸਿੰਘ ਧਾਮੀ ਨੇ ਜਿਹੜੀ ਨੈਤਿਕਤਾ ਦੇ ਆਧਾਰ ਤੇ ਕਹਿੰਦੇ ਮੈਂ ਅਸਤੀਫਾ ਦਿੱਤਾ ਜੇ ਤੇ ਉਹ ਨੈਤਿਕਤਾ ਬਹਾਲ ਹੋ ਗਈ ਐ ਤੂੰ ਆ ਜਾਣਗੇ ਨਹੀਂ ਤੇ ਉਹਨਾਂ ਸੋਚਣਾ